ਸੱਠ ਤੋਂ ਸੱਤਰ ਪ੍ਰਤੀਸ਼ਤ ਲੋਕ ਜਿਹੜੇ ਥਾਇਰਾਇਡ ਤੋਂ ਗ੍ਰਸਤ ਪਾਏ ਜਾਂਦੇ ਨੇ, ਜੇਕਰ ਆਪਣੇ ਦੇਸ਼ ਦੀ ਗੱਲ ਕਰੀਏ। ਆਖਰ ਇਹ ਥਾਇਰਾਇਡ ਹੈ ਕੀ?
ਥਾਇਰਾਇਡ ਨਾ ਇੱਕ ਬਿਮਾਰੀ ਦੇ ਰੂਪ ਦੇ ਵਿੱਚ ਪ੍ਰਚਲਿਤ ਕੀਤਾ ਗਿਆ ਤੇ ਇੱਕ ਹਊਆ ਬਣਾਇਆ ਗਿਆ, ਪਰ ਮੈਂ ਦੱਸਦਾ ਕਿ ਥਾਇਰਾਇਡ ਲਿਵਰ ਤੋਂ ਬਾਅਦ ਜੇਕਰ ਕੋਈ ਸਭ ਤੋਂ ਇੰਪੋਰਟੈਂਟ ਬਾਡੀ ਦੇ ਵਿੱਚ ਪਾਰਟ ਹੈ ਤਾਂ ਉਹ ਹੈ ਥਾਇਰਾਇਡ, ਕਿਉਂਕਿ ਥਾਇਰਾਇਡ ਤੋਂ ਬਿਨਾਂ ਸਰੀਰ ਚੱਲ ਹੀ ਨਹੀਂ ਸਕਦਾ। ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜਿਨ੍ਹਾਂ ਨੂੰ ਆਪਰੇਸ਼ਨ ਤੋਂ ਬਾਅਦ ਥਾਇਰਾਇਡ ਗਲੈਂਡ ਕੱਢ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਹਾਲਾਤ ਕੀ ਹੁੰਦੇ ਨੇ। ਥਾਇਰਾਇਡ ਨੂੰ ਵਿਗੜਨ ਤੋਂ ਬਾਅਦ ਜਿਹੜੇ ਨੇ ਅੱਗੇ ਵੱਖਰੇ ਵੱਖਰੇ ਰੋਗ ਪੈਦਾ ਹੁੰਦੇ ਨੇ, ਉਹ ਰੋਗ ਹੁੰਦੇ ਜਦ ਕਿ ਇਹਨੂੰ ਕਿਹਾ ਜਾਂਦਾ ਵੀ ਇਹਨੂੰ ਥਾਇਰਾਇਡ ਹੋ ਗਿਆ। ਥਾਇਰਾਇਡ ਕੋਈ ਆਪਣੇ ਆਪ 'ਚ ਬਿਮਾਰੀ ਨਹੀਂ ਹੈ। ਥਾਇਰਾਇਡ 'ਚ ਜਦੋਂ ਗੜਬੜ ਹੁੰਦੀ ਹੈ, ਫਿਰ ਉਸ ਤੋਂ ਬਾਅਦ ਜਿਹੜੇ ਨੇ ਉਹ ਅੱਗੇ ਉਹਦੇ ਰੋਗ ਬਣਦੇ ਨੇ। ਜਿਨ੍ਹਾਂ ਲੋਕਾਂ ਨੂੰ ਡਿਪਰੈਸ਼ਨ ਹੁੰਦਾ, ਇਹ ਥਾਇਰਾਇਡ ਦੇ ਵਿੱਚ ਗੜਬੜ ਹੋਈ ਵੀ ਹੁੰਦੀ ਹੈ, ਉਹਦੇ ਕਰਕੇ ਹੀ ਡਿਪਰੈਸ਼ਨ ਹੋਇਆ ਹੁੰਦਾ। ਪੇਟ ਦੇ ਅੰਦਰ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ ਨੇ, ਅੰਤੜੀ ਦੇ ਅੰਦਰ ਦੀਆਂ ਮੂਵਮੈਂਟਸ, ਉਹ ਥਾਇਰਾਇਡ ਦੇ ਉੱਤੇ ਡਿਪੈਂਡ ਕਰਦੀਆਂ ਹੁੰਦੀਆਂ ਨੇ।
ਥਾਇਰਾਇਡ ਦਾ ਹੋਣਾ ਜਾਂ ਥਾਇਰਾਇਡ ਦਾ ਵਿਗੜਨਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋਗੇ, ਤੇ ਮਾਂ ਨਾ ਬਣਨਾ, ਇਹਦੇ ਵਿੱਚ ਕੀ ਸੰਬੰਧ ਆਪਸ ਦੇ ਵਿੱਚ?
ਥਾਇਰਾਇਡ ਜਿਹੜਾ ਉਹ ਮਾਸਿਕ ਚੱਕਰ ਨੂੰ ਕੰਟਰੋਲ ਕਰਨ ਦੇ ਵਿੱਚ ਵੱਡਾ ਰੋਲ ਅਦਾ ਕਰਦਾ, ਤੇ ਜੇਕਰ ਇਹ ਥਾਇਰਾਇਡ ਗਲੈਂਡ ਦੇ ਵਿੱਚ ਕੁਝ ਗੜਬੜ ਹੋ ਜੇ, T three, T four, T S H ਕਿਤੇ ਗੜਬੜ ਆ ਜੇ, ਤਾਂ ਫੇਰ ਕੀ ਹੋਏਗਾ ਕਿ ਉਹ ਮਾਸਿਕ ਚੱਕਰ ਜਿਹੜਾ ਉਹ ਗੜਬੜ ਹੋ ਜਾਏਗਾ, ਜਿਹੜਾ ਉਹ ਜਾਂ ਤਾਂ ਪਹਿਲਾਂ ਆਉਣ ਲੱਗ ਜਾਏਗਾ ਜਾਂ ਫਿਰ ਬਾਅਦ ਚ ਆਏਗਾ।
ਥਾਇਰਾਇਡ ਗਲੈਂਡ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ ਲੱਛਣਾਂ ਤੋਂ ਕਿਵੇਂ ਪਤਾ ਲੱਗਦਾ, ਉਹਦੇ ਲੱਛਣ ਕੀ ਨੇ?
ਹਾਈਪੋਥਾਇਰਾਇਡਿਜ਼ਮ ਹੈ ਤਾਂ ਉਹ ਉਹਦਾ ਸਰੀਰ ਮੋਟਾ ਹੋਣ ਲੱਗ ਜਾਏਗਾ, ਕਿਉਂਕਿ ਉਹਨਾਂ ਖਾਣੇ ਨੇ ਐਨਰਜੀ ਦੇ ਵਿੱਚ ਕਨਵਰਟ ਹੋ ਨਹੀਂ ਪਾਇਆ। ਟੈਨਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਰਹੇਗੀ, ਡਿਪਰੈਸ਼ਨ 'ਚ ਰਹੇਗਾ, ਵਾਲ ਝੜਨਗੇ ਉਹਦੇ, ਠੀਕ ਹੈ ਜੀ। ਅੱਗੇ ਚੱਲ ਕੇ ਉਹ ਵਹਿਮ ਕਰਨ ਲੱਗ ਜਾਂਦਾ, ਓ ਸੀ ਡੀ ਦੀਆਂ ਪ੍ਰੋਬਲਮਾਂ ਵੀ ਆਉਣ ਲੱਗ ਜਾਂਦੀਆਂ ਨੇ। ਬਾਡੀ ਜਿਹੜੀ ਆ ਉਹ ਥੱਕੀ ਥੱਕੀ ਰਹਿੰਦੀ ਹੈ, ਇੱਥੇ ਬਹਿ ਜਾ, ਉੱਥੇ ਬਹਿ ਜਾ, ਸਰੀਰ 'ਚ ਜਾਨ ਨਹੀਂ ਹੈਗੀ। ਖਾਂਦੇ ਆਪਾਂ ਹਾਂ, ਪਰ ਅੰਦਰ ਲੱਗਦਾ ਕੁਝ ਹੈ ਨਹੀਂ। ਥਾਇਰਾਇਡ ਵਾਲੇ ਜਿਹੜੇ ਰੋਗੀ ਹੈਗੇ ਨੇ, ਉਹਨਾਂ ਨੂੰ ਖਾਣੇ ਨੂੰ ਐਨਰਜੀ 'ਚ ਕਨਵਰਟ ਕਰਾਉਣ ਲਈ ਆਪਾਂ ਨੂੰ ਕੁਝ ਚੀਜ਼ਾਂ ਐਸੀਆਂ ਜਿਹੜੀਆਂ ਨੇ ਉਹਨਾਂ ਤੋਂ ਬਚਣਾ ਹੋਏਗਾ, ਜਿਹੜਾ ਕਿ ਜਿਵੇਂ ਕਿ ਮਿੱਠੇ ਹੈਗੇ ਨੇ, ਉਹ ਮਿੱਠਾ ਜਿਹੜਾ ਆਪਣਾ ਇੱਕ ਬੜਾ ਵੱਡਾ ਰੋਲ ਹੁੰਦਾ, ਮਿੱਠਾ ਆਪਾਂ ਨੂੰ ਬੰਦ ਕਰਨਾ ਪਏਗਾ। ਇਹਦੇ 'ਚ ਇਲਾਜ ਨਾਲੋਂ ਪਰਹੇਜ਼ ਜਿਹੜਾ ਇੱਕ ਬੜਾ ਵੱਡਾ ਜਿਹੜਾ ਰੋਲ ਅਦਾ ਕਰਦਾ ਹੈਗਾ। ਸੀ ਕੈਲਪ ਉਹ ਸਮੁੰਦਰੀ ਵੀਡ ਹੁੰਦੀ ਹੈ, ਇੱਕ ਖਰ ਖੱਬਲ ਹੁੰਦੀ ਹੈ, ਜਿਹਨੂੰ ਖਰਪਤਵਾਰ ਕਹਿੰਦੇ ਆ ਹਿੰਦੀ ਦੇ ਵਿੱਚ, ਸਮੁੰਦਰੀ ਖੱਬਲ ਹੁੰਦੀ ਹੈ। ਉਹਦੇ ਤੋਂ ਉਹਦੇ ਅੰਦਰ ਆਇਓਡੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਉਹਦੇ ਕੈਪਸੂਲ ਵੀ ਮਾਰਕੀਟ 'ਚ ਮਿਲਦੇ ਨੇ, ਉਹ ਤੁਸੀਂ ਲੈ ਕੇ ਉਹਦੇ ਤੋਂ ਯੂਜ਼ ਕਰ ਸਕਦੇ ਹੋ। ਕਚਨਾਰ ਗੂਗਲ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਜਿਹੜੀ ਆ ਉਹ ਮੰਨੀ ਜਾਂਦੀ ਹੈ। ਇਹ ਤੁਸੀਂ ਲੈ ਸਕਦੇ ਹੋ ਤੇ ਇਹਦੇ ਨਾਲ ਜਿਹੜਾ ਤੁਹਾਨੂੰ ਬੈਨੀਫਿਟ ਹੋਏਗਾ।
ਹੈਲਥ ਟਿਪਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਲਖਵਿੰਦਰ ਸਿੰਘ ਮਾਨ। ਸੋ ਅੱਜ ਗੱਲ ਕਰਾਂਗੇ ਉਸ ਬਿਮਾਰੀ ਦੀ, ਜਿਹੜੀ ਬਿਮਾਰੀ ਔਰਤਾਂ ਤੇ ਮਰਦਾਂ ਦੇ ਵਿੱਚ ਦੋਹਾਂ ਦੇ ਵਿੱਚ ਪਾਈ ਜਾਂਦੀ ਹੈ। ਤੇ ਜੇਕਰ ਗੱਲ ਕਰੀਏ ਸੱਠ ਤੋਂ ਲੈ ਕੇ ਸੱਤਰ ਪ੍ਰਤੀਸ਼ਤ ਜਿਹੜੇ ਲੋਕ ਨੇ, ਔਰਤਾਂ ਜਾਂ ਮਰਦ, ਇਸ ਤੋਂ ਪ੍ਰਭਾਵਿਤ ਹੁੰਦੇ ਨੇ। ਗੱਲ ਕਰ ਰਹੇ ਹਾਂ ਅੱਜ ਥਾਇਰਾਇਡ ਦੀ। ਸੋ ਥਾਇਰਾਇਡ ਆਖਰ ਹੁੰਦਾ ਕੀ ਹੈ, ਇਹਦੇ ਲੱਛਣ ਕੀ ਨੇ, ਇਹਦਾ ਇਲਾਜ ਕਿਵੇਂ ਹੁੰਦਾ ਤੇ ਰੋਗੀ ਨੂੰ ਪਰਹੇਜ਼ ਕਿਹੜੇ ਰੱਖਣੇ ਚਾਹੀਦੇ ਜਿਸ ਕਾਰਨ ਉਹ ਥਾਇਰਾਇਡ ਤੋਂ ਨਿਜਾਤ ਪਾ ਸਕਣ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਮੇਰੇ ਨਾਲ ਨੇ ਹੈਲਥ ਕੋਚ ਕੁਲਵੰਤ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ, ਤੇ ਧੰਨਵਾਦ ਬੁਲਾਉਣ ਲਈ।
ਸਰ, ਸੱਠ ਤੋਂ ਸੱਤਰ ਪ੍ਰਤੀਸ਼ਤ ਲੋਕ ਜਿਹੜੇ ਥਾਇਰਾਇਡ ਤੋਂ ਗ੍ਰਸਤ ਪਾਏ ਜਾਂਦੇ ਨੇ ਜੇਕਰ ਆਪਣੇ ਦੇਸ਼ ਦੀ ਗੱਲ ਕਰੀਏ। ਆਖਰ ਇਹ ਥਾਇਰਾਇਡ ਹੈ ਕੀ?
ਦੇਖੋ, ਥਾਇਰਾਇਡ ਨਾ ਇੱਕ ਬਿਮਾਰੀ ਦੇ ਰੂਪ ਦੇ ਵਿੱਚ ਪ੍ਰਚਲਿਤ ਕੀਤਾ ਗਿਆ ਤੇ ਇੱਕ ਹਊਆ ਬਣਾਇਆ ਗਿਆ, ਪਰ ਮੈਂ ਦੱਸਦਾ ਕਿ ਥਾਇਰਾਇਡ ਲਿਵਰ ਤੋਂ ਬਾਅਦ ਜੇਕਰ ਕੋਈ ਸਭ ਤੋਂ ਇੰਪੋਰਟੈਂਟ ਬਾਡੀ ਦੇ ਵਿੱਚ ਪਾਰਟ ਹੈ ਤਾਂ ਉਹ ਹੈ ਥਾਇਰਾਇਡ, ਕਿਉਂਕਿ ਥਾਇਰਾਇਡ ਤੋਂ ਬਿਨਾਂ ਸਰੀਰ ਚੱਲ ਹੀ ਨਹੀਂ ਸਕਦਾ। ਸਰੀਰ ਮਤਲਬ ਨਿਢਾਲ ਹੋ ਜਾਏਗਾ। ਬਹੁਤੇ ਲੋਕਾਂ ਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਜਿਨ੍ਹਾਂ ਨੂੰ ਆਪਰੇਸ਼ਨ ਤੋਂ ਬਾਅਦ ਥਾਇਰਾਇਡ ਗਲੈਂਡ ਕੱਢ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਹਾਲਾਤ ਕੀ ਹੁੰਦੇ ਨੇ। ਥਾਇਰਾਇਡ ਬਾਡੀ ਦੇ ਵਿੱਚ ਜਿਹੜਾ ਉਹ ਬਿਮਾਰੀ ਨਹੀਂ ਹੈ, ਇੱਕ ਗਲੈਂਡ ਹੈ। ਥਾਇਰਾਇਡ ਨੂੰ ਵਿਗੜਨ ਤੋਂ ਬਾਅਦ ਜਿਹੜੇ ਨੇ ਅੱਗੇ ਵੱਖਰੇ ਵੱਖਰੇ ਰੋਗ ਪੈਦਾ ਹੁੰਦੇ ਨੇ, ਉਹ ਰੋਗ ਹੁੰਦੇ ਜਦ ਕਿ ਇਹਨੂੰ ਕਿਹਾ ਜਾਂਦਾ ਵੀ ਇਹਨੂੰ ਥਾਇਰਾਇਡ ਹੋ ਗਿਆ। ਥਾਇਰਾਇਡ ਕੋਈ ਆਪਣੇ ਆਪ 'ਚ ਬਿਮਾਰੀ ਨਹੀਂ ਹੈ। ਥਾਇਰਾਇਡ 'ਚ ਜਦੋਂ ਗੜਬੜ ਹੁੰਦੀ ਹੈ ਫਿਰ ਉਸ ਤੋਂ ਬਾਅਦ ਜਿਹੜੇ ਨੇ ਉਹ ਅੱਗੇ ਉਹਦੇ ਰੋਗ ਬਣਦੇ ਨੇ। ਥਾਇਰਾਇਡ ਦਾ ਜਿਹੜਾ ਅੰਦਰ ਜਿਹੜੇ ਕੰਮ ਹੈਗਾ ਉਹਦੇ 'ਚ ਸਰੀਰ ਦੀ ਧੜ ਦਿਲ ਦੀ ਧੜਕਣ ਨੂੰ ਕਾਬੂ ਕਰਨਾ, ਐਨਰਜੀ ਬਣਾਉਣਾ ਬਾਡੀ ਦੇ ਵਿੱਚ, ਔਰਤਾਂ ਦੇ ਵਿੱਚ ਮਾਸਿਕ ਚੱਕਰ ਜਿਹੜਾ ਉਸ ਨੂੰ ਕੰਟਰੋਲ ਕਰਨਾ, ਦਿਮਾਗ ਦੇ ਵਿੱਚ ਜਿਹੜਾ ਜੇਕਰ ਡਿਪਰੈਸ਼ਨ ਜਿਹੜਾ ਆ ਰਿਹਾ ਉਸ ਦੇ ਸਿਸਟਮ ਨੂੰ ਤਰਕ ਜਿਹੜੇ ਦੇਣੇ ਦੇਣ ਦਾ ਜਿਹੜੇ ਅੰਦਰ ਹਾਰਮੋਨ ਜਿਹੜੇ ਪੈਦਾ ਕਰਦਾ ਉਹ ਜਿਹੜੇ ਆ ਉਹ ਥਾਇਰਾਇਡ ਵੱਲੋਂ ਹੁੰਦੇ ਨੇ। ਬੱਚਿਆਂ ਦੇ ਵਿੱਚ ਮਾਨਸਿਕ ਵਿਕਾਸ ਤੇ ਹੱਡੀਆਂ ਦਾ ਵਿਕਾਸ ਜਿਹੜਾ ਉਹ ਥਾਇਰਾਇਡ ਵੱਲੋਂ ਹੁੰਦਾ। ਪੇਟ ਦੀ ਬਾਉਲ ਮੂਵਮੈਂਟ ਜਿਹੜੀ ਹੁੰਦੀ ਆ, ਅੰਤੜੀਆਂ ਦੀ ਕਬਜ਼ ਨਾ ਹੋਵੇ, ਜਿਹੜੇ ਲੂਜ਼ ਮੋਸ਼ਨ ਨਾ ਲੱਗਣ, ਇਹ ਥਾਇਰਾਇਡ ਦੇ ਉੱਤੇ ਡਿਪੈਂਡ ਕਰਦਾ ਹੁੰਦਾ। ਤੇ ਮਤਲਬ ਅੰਦਰ ਹਜ਼ਾਰਾਂ ਹੀ ਕੰਮ ਜਿਹੜੇ ਨੇ ਉਹ ਥਾਇਰਾਇਡ ਦੇ ਹੁੰਦੇ ਨੇ। ਸੋ ਇਹਨੂੰ ਇੱਕ ਹਊਆ ਨਾ ਬਣਾਓ। ਥਾਇਰਾਇਡ ਆਪਣੇ ਆਪ ਦੇ ਵਿੱਚ ਲਿਵਰ ਤੋਂ ਬਾਅਦ ਜੇਕਰ ਸਭ ਤੋਂ ਇੰਪੋਰਟੈਂਟ ਕੋਈ ਗਲੈਂਡ ਹੈ ਬਾਡੀ ਦੇ ਵਿੱਚ ਤਾਂ ਉਹ ਥਾਇਰਾਇਡ ਹੈ।
ਸਰ, ਤੁਸੀਂ ਇੰਪੋਰਟੈਂਟ ਗਲੈਂਡ ਦੀ ਗੱਲ ਕੀਤੀ ਆ ਵੀ ਲਿਵਰ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਗਲੈਂਡ ਇਹ ਜਗ੍ਹਾ, ਲੇਕਿਨ ਤੁਸੀਂ ਕੁਝ ਕੰਮ ਵੀ ਦੱਸੇ ਨੇ ਵੀ ਥਾਇਰਾਇਡ ਦੇ ਕੰਮ ਕੀ ਨੇ ਤੇ ਥਾਇਰਾਇਡ ਜਿਹੜਾ ਸਰੀਰ ਦੇ ਵਿੱਚ ਆਖਰ ਕੰਮ ਕਰਦਾ ਕਿਵੇਂ ਆ?
ਦੇਖੋ, ਥਾਇਰਾਇਡ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਕੰਮ ਹੁੰਦਾ ਉਹ ਦੋ ਹਾਰਮੋਨ ਬਣਦੇ ਨੇ ਟੀ ਥ੍ਰੀ ਤੇ ਟੀ ਫੋਰ, ਜਿਹੜਾ ਕਿ ਦਿਮਾਗ ਦੇ ਵਿੱਚੋਂ ਦੀ ਇੱਕ ਹਾਰਮੋਨ ਬਣ ਕੇ ਆਉਂਦਾ ਟੀ ਐਸ ਐਚ, ਜਿਹਨੂੰ ਆਪਾਂ ਥਾਇਰਾਇਡ ਸਟਿਮੂਲੇਸ਼ਨ ਹਾਰਮੋਨ ਕਹਿੰਦੇ ਆ। ਉਹ ਬਣ ਕੇ ਉਹ ਅੱਗੋਂ ਆਰਡਰ ਦਿੰਦਾ ਵੀ ਟੀ ਥ੍ਰੀ ਟੀ ਫੋਰ ਕਿੰਨਾ ਬਣਨਾ ਹੈਗਾ, ਤੇ ਉਹਦੇ ਨਾਲ ਅੱਗੇ ਚੱਲ ਕੇ ਬਾਡੀ ਦੇ ਵਿੱਚ ਖਾਣੇ ਤੋਂ ਐਨਰਜੀ ਬਣਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਜੋ ਆਪਾਂ ਖਾਂਦੇ ਹਾਂ ਉਹ ਐਨਰਜੀ ਦੇ ਵਿੱਚ ਕਨਵਰਟ ਹੋਣ ਦੀ ਜਿਹੜੀ ਆ ਪ੍ਰਕਿਰਿਆ ਸ਼ੁਰੂ ਹੁੰਦੀ ਆ, ਉਹਨੂੰ ਕਹਿੰਦੇ ਆਪਾਂ ਮੈਟਾਬੋਲਿਜ਼ਮ। ਜੇਕਰ ਉਹ ਐਨਰਜੀ ਬਣਨ ਦੀ ਪ੍ਰਕਿਰਿਆ ਹੌਲੀ ਹੋ ਜੇ ਤਾਂ ਉਹ ਜਿਹੜਾ ਅੰਦਰ ਜਿਹੜਾ ਸਾਡੇ ਅੰਦਰ ਉਹ ਖਾਣਾ ਜੋ ਆਪਾਂ ਖਾਂਦੇ ਹਾਂ ਉਹ ਫੈਟ ਤੇ ਸ਼ੂਗਰ ਦੇ ਰੂਪ ਦੇ ਵਿੱਚ ਸਟੋਰ ਹੋ ਜਾਂਦਾ। ਆਪਣਾ ਸਰੀਰ ਜਿਹੜਾ ਉਹ ਖਾਣਾ ਤਾਂ ਖਾਧਾ ਪਰ ਸਰੀਰ ਦੇ ਵਿੱਚ ਜਾਨ ਨਹੀਂ ਆ ਪਾਈ, ਉਹਨੂੰ ਕੋਈ ਵਿਟਾਮਿਨ ਨਹੀਂ ਮਿਲ ਪਾਇਆ, ਉਹਨੂੰ ਕੋਈ ਜਿਹੜਾ ਉਹਦੇ ਅੰਦਰ ਕੋਈ ਜਿਹੜੀ ਖੁਰਾਕੀ ਤੱਤ ਨਹੀਂ ਮਿਲ ਪਾਇਆ, ਉਹ ਅੰਦਰ ਫੈਟ ਤੇ ਸ਼ੂਗਰ ਦੇ ਵਿੱਚ ਰੋਗ ਜਮ੍ਹਾਂ ਹੋ ਕੇ ਉਲਟਾ ਬਿਮਾਰੀ ਪੈਦਾ ਕਰਨ ਦੇ ਵਿੱਚ ਜਿਹੜਾ ਸਹਾਈ ਹੋ ਗਿਆ।
ਤੇ ਸਭ ਤੋਂ ਪਹਿਲਾ ਰੋਲ ਜਿਹੜਾ ਹੁੰਦਾ ਖਾਣੇ ਤੋਂ ਐਨਰਜੀ ਦੇ ਵਿੱਚ ਕਨਵਰਟ ਹੋਣਾ। ਨੰਬਰ ਦੋ ਦੇ ਉੱਤੇ ਕਾਬੂ ਕਰਦਾ ਦਿਲ ਦੀ ਧੜਕਣ ਨੂੰ। ਦਿਲ ਦੀ ਧੜਕਣ ਜਿਹੜੀ ਆ ਉਹ ਥਾਇਰਾਇਡ ਦੇ ਉੱਤੇ ਜਿਹੜੀ ਆ ਉਹ ਡਿਪੈਂਡ ਕਰ ਰਹੀ ਹੁੰਦੀ ਹੈ। ਨੰਬਰ ਤਿੰਨ ਦੇ ਉੱਤੇ ਔਰਤਾਂ ਦੇ ਵਿੱਚ ਜਿਹੜਾ ਮਾਸਿਕ ਚੱਕਰ ਹੈ ਉਹ ਸਾਰਾ ਦਾ ਸਾਰਾ ਜਿਹੜਾ ਉਹ ਥਾਇਰਾਇਡ ਦੇ ਉੱਤੇ ਜਿਹੜਾ ਉਹ ਮਤਲਬ ਉਹ ਡਿਪੈਂਡ ਕਰ ਰਿਹਾ ਹੁੰਦਾ। ਇਹ ਅੱਗੇ ਚੱਲ ਕੇ ਆਪਾਂ ਇਹਨੂੰ ਵਿਸਥਾਰ ਦੇ ਰੂਪ ਦੇ ਵਿੱਚ ਵੀ ਜੇ ਤੁਸੀਂ ਜਾਣਨਾ ਚਾਹੋ ਮੈਂ ਦੱਸ ਦਾਂਗਾ। ਫਿਰ ਅੱਗੇ ਚੱਲ ਕੇ ਦਿਮਾਗ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਡਿਪਰੈਸ਼ਨ ਹੁੰਦਾ, ਇਹ ਥਾਇਰਾਇਡ ਦੇ ਵਿੱਚ ਗੜਬੜ ਹੋਈ ਵੀ ਹੁੰਦੀ ਹੈ, ਉਹਦੇ ਕਰਕੇ ਹੀ ਡਿਪਰੈਸ਼ਨ ਹੋਇਆ ਹੁੰਦਾ। ਪੇਟ ਦੇ ਅੰਦਰ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ ਨੇ, ਅੰਤੜੀ ਦੇ ਅੰਦਰ ਦੀਆਂ ਮੂਵਮੈਂਟਸ, ਉਹ ਥਾਇਰਾਇਡ ਦੇ ਉੱਤੇ ਡਿਪੈਂਡ ਕਰਦੀਆਂ ਹੁੰਦੀਆਂ ਨੇ। ਬੱਚਿਆਂ ਦਾ ਸਾਰਾ ਦਾ ਸਾਰਾ ਵਿਕਾਸ, ਹੱਡੀਆਂ ਦਾ, ਦਿਮਾਗ ਦਾ ਸਾਰਾ ਦਾ ਸਾਰਾ ਜਿਹੜਾ ਵਿਕਾਸ ਆ ਉਹ ਥਾਇਰਾਇਡ ਦੇ ਉੱਤੇ ਡਿਪੈਂਡ ਕਰਦਾ ਹੁੰਦਾ। ਬਾਡੀ ਦੇ ਅੰਦਰ ਦੇ ਜਿਹੜੇ ਹਾਰਮੋਨ ਨੇ, ਹਾਰਮੋਨਲ ਇੰਬੈਲੈਂਸਿੰਗ ਜਿਹਨੂੰ ਕਿਹਾ ਜਾਂਦਾ, ਹਾਰਮੋਨ ਨੂੰ ਬੈਲੈਂਸ ਕਰਨ ਦੇ ਵਿੱਚ ਵੀ ਜਿਹੜਾ ਉਹ ਹਾਰਮੋਨ ਥਾਇਰਾਇਡ ਦਾ ਇੱਕ ਬੜਾ ਵੱਡਾ ਰੋਲ ਹੁੰਦਾ। ਬਹੁਤ ਸਾਰੇ ਕੰਮ ਨੇ ਜਿਹੜੇ ਕਿ ਥਾਇਰਾਇਡ ਦੇ ਕਰਨੇ ਹੁੰਦੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਇੰਨਾ ਇੰਪੋਰਟੈਂਟ ਜਿਹੜਾ ਗਲੈਂਡ ਹੈ, ਜੇਕਰ ਇਹਦੇ 'ਚ ਕੁਝ ਗੜਬੜ ਆ ਜੇ ਤਾਂ ਫਿਰ ਜਿਨ੍ਹਾਂ ਨੂੰ ਗੜਬੜ ਆਈ ਵੀ ਹੁੰਦੀ ਆ ਉਹ ਉਹਨਾਂ ਨੂੰ ਮਾੜਾ ਜਿਹਾ ਪੁੱਛ ਕੇ ਦੇਖ ਲਿਓ ਉਹਨਾਂ ਦੇ ਹਾਲਾਤ ਕੀ ਨੇ।
ਬਿਲਕੁਲ ਸਰ, ਤੁਸੀਂ ਮਾਸਿਕ ਧਰਮ ਅੱਗੇ ਪਿੱਛੇ ਹੋਣ ਦੀ ਗੱਲ ਕੀਤੀ ਆ, ਉਹਦੇ ਵਿੱਚ ਵਿਕਾਰ ਦੀ ਗੱਲ ਕੀਤੀ ਥੋੜੀ ਜੀ, ਤੇ ਕਈ ਵਾਰ ਇਹ ਸੁਣਨ ਦੇ ਵਿੱਚ ਵੀ ਆਉਂਦਾ ਵੀ ਭਾਈ ਉਹ ਫਲਾਣੀ ਔਰਤ ਹੈ ਜਿਹੜੀ ਮਾਂ ਨਹੀਂ ਬਣ ਪਾ ਰਹੀ, ਉਹਨੂੰ ਪ੍ਰੋਬਲਮਸ ਆ ਰਹੀਆਂ ਨੇ ਕਿਉਂਕਿ ਉਹਨੂੰ ਥਾਇਰਾਇਡ ਹੋਇਆ ਹੋਇਆ। ਇਹ ਥਾਇਰਾਇਡ ਦਾ ਹੋਣਾ ਜਾਂ ਥਾਇਰਾਇਡ ਦਾ ਵਿਗੜਨਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋਗੇ, ਤੇ ਮਾਂ ਨਾ ਬਣਨਾ, ਇਹਦੇ ਵਿੱਚ ਕੀ ਸੰਬੰਧ ਆਪਸ ਦੇ ਵਿੱਚ?
ਦੇਖੋ, ਥਾਇਰਾਇਡ ਹਾਰਮੋਨ ਜਿਹੜਾ ਇਹ ਮਾਸਿਕ ਚੱਕਰ ਨੂੰ ਕੰਟਰੋਲ ਕਰਦਾ। ਜਿਹੜੇ ਔਰਤਾਂ ਦੇ ਵਿੱਚ ਦੋ ਹਾਰਮੋਨ ਹੁੰਦੇ ਨੇ, ਪ੍ਰੋਜੈਸਟਰੋਨ ਤੇ ਐਸਟ੍ਰੋਜਨ, ਇਹ ਕਿਤੇ ਨਾ ਕਿਤੇ ਥਾਇਰਾਇਡ ਦੇ ਨਾਲ ਜਿਹੜਾ ਇਹਨਾਂ ਦਾ ਕਨੈਕਸ਼ਨ ਹੁੰਦਾ ਤੇ ਇਹ ਥਾਇਰਾਇਡ ਜਿਹੜਾ ਉਹ ਮਾਸਿਕ ਚੱਕਰ ਨੂੰ ਕੰਟਰੋਲ ਕਰਨ ਦੇ ਵਿੱਚ ਵੱਡਾ ਰੋਲ ਅਦਾ ਕਰਦਾ। ਤੇ ਜੇਕਰ ਇਹ ਥਾਇਰਾਇਡ ਗਲੈਂਡ ਦੇ ਵਿੱਚ ਕੁਝ ਗੜਬੜ ਹੋ ਜੇ, T three, T four, T S H ਕਿਤੇ ਗੜਬੜ ਆ ਜੇ, ਤਾਂ ਫਿਰ ਕੀ ਹੋਏਗਾ ਕਿ ਉਹ ਮਾਸਿਕ ਚੱਕਰ ਜਿਹੜਾ ਉਹ ਗੜਬੜ ਹੋ ਜਾਏਗਾ, ਜਿਹੜਾ ਉਹ ਜਾਂ ਤਾਂ ਪਹਿਲਾਂ ਆਉਣ ਲੱਗ ਜਾਏਗਾ ਜਾਂ ਫਿਰ ਬਾਅਦ ਚ ਆਏਗਾ। ਕਿਸੇ ਕਿਸੇ ਨੂੰ ਜਿਹੜਾ ਜਿਹੜਾ ਉਹ ਜ਼ਿਆਦਾ ਲੰਬਾ ਚੱਲੇਗਾ ਉਹਦਾ ਪੀਰੀਅਡ, ਬਲੱਡ ਜਿਹੜਾ ਉਹ ਜ਼ਿਆਦਾ ਦਿਨ ਆਉਣਗੇ, ਛੇ ਸੱਤ ਦਿਨ, ਅੱਠ ਦਿਨ, ਕਿਸੇ ਕਿਸੇ ਨੂੰ ਪੰਦਰਾਂ ਪੰਦਰਾਂ ਦਿਨ ਵੀ ਆਉਂਦੇ ਰਹਿੰਦੇ ਨੇ, ਤੇ ਕਿਸੇ ਨੂੰ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਆਉਂਦਾ ਹੀ ਨਹੀਂ ਜਿਹੜਾ ਮਾਸਿਕ ਜਿਹੜਾ ਉਹ ਧਰਮ ਜਿਹੜਾ ਉਹ ਆਉਂਦਾ ਹੀ ਨਹੀਂ। ਤੇ ਉਹਦੇ ਨਾਲ ਕੀ ਹੁੰਦਾ ਫਿਰ ਅੰਦਰ ਹੋਰ ਵਿਕਾਰ ਪੈਦਾ ਹੁੰਦੇ ਨੇ। ਅੰਦਰ ਕਿਸੇ ਨੂੰ ਰਸੌਲੀਆਂ ਪੈਦਾ ਹੋ ਜਾਂਦੀਆਂ ਪਾਣੀ ਵਾਲੀਆਂ, ਕਿਸੇ ਨੂੰ ਜਿਹੜੀਆਂ ਉਹ ਮਾਸ ਵਾਲੀਆਂ ਰਸੌਲੀਆਂ ਪੈਦਾ ਹੋ ਜਾਂਦੀਆਂ ਨੇ, ਪੀ ਸੀ ਓ ਡੀ, ਪੀ ਸੀ ਓ ਐਸ ਦੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ ਨੇ, ਫਿਰ ਅੰਦਰ ਕਿਸੇ ਨੂੰ ਲਕੋਰੀਆ ਦੀ ਪ੍ਰੋਬਲਮ ਆਉਣ ਲੱਗ। ਇਸੇ ਤਰ੍ਹਾਂ ਜਦੋਂ ਇਹ ਸਾਰੀਆਂ ਪ੍ਰੋਬਲਮਾਂ ਕ੍ਰੀਏਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਮਾਸਿਕ ਚੱਕਰ ਜਿਹੜਾ ਗੜਬੜ ਹੁੰਦਾ, ਤਾਂ ਫਿਰ ਜਿਹੜਾ ਉਹ ਬੱਚਾ ਜਿਹੜਾ ਕਨਸੀਵ ਕਰਨਾ ਜਿਹੜਾ ਉਹ ਮਾਤਾ ਲਈ ਔਖਾ ਹੋ ਜਾਂਦਾ, ਲੇਡੀ ਲਈ ਔਖਾ ਹੋ ਜਾਂਦਾ, ਤੇ ਇਹ ਇੱਕ ਅੱਗੇ ਸ੍ਰਿਸ਼ਟੀ ਨੂੰ ਚੱਲਣ ਦੇ ਵਿੱਚ ਵੀ ਇੱਕ ਜਿਹੜੀ ਆ ਰੁਕਾਵਟ ਪੈਦਾ ਹੋ ਜਾਂਦੀ ਹੈ, ਕਿਉਂਕਿ ਔਲਾਦ ਪੈਦਾ ਹੋਏਗੀ ਤਾਂ ਹੀ ਅੱਗੇ ਸ੍ਰਿਸ਼ਟੀ ਜਿਹੜੀ ਉਹ ਚੱਲੇਗੀ। ਤੇ ਇੱਕ ਬੜਾ ਵੱਡਾ ਜਿਹੜਾ ਇਹਦਾ ਰੋਲ ਰਹਿੰਦਾ, ਇਸ ਲਈ ਇਸ ਨੂੰ ਜਿਹੜਾ ਉਹ ਠੀਕ ਰੱਖਣਾ ਜਿਹੜਾ ਉਹ ਬਹੁਤ ਇੰਪੋਰਟੈਂਟ ਹੈ।
ਬਿਲਕੁਲ ਸਰ, ਤੁਸੀਂ ਦੱਸਿਆ ਵੀ ਥਾਇਰਾਇਡ ਖੁਦ ਕੋਈ ਬਿਮਾਰੀ ਨਹੀਂ, ਲੇਕਿਨ ਜਦੋਂ ਥਾਇਰਾਇਡ ਗਲੈਂਡ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਗੜਬੜੀ ਆਉਂਦੀ, ਤਾਂ ਅੱਗੇ ਕਈ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਸਰ, ਉਹਨੂੰ ਇਹ ਪਤਾ ਕਿਵੇਂ ਲੱਗੇ ਵੀ ਲੱਛਣ ਕੀ ਨੇ ਇਹਦੇ, ਵੀ ਭਾਈ ਥਾਇਰਾਇਡ ਗਲੈਂਡ ਦੇ ਵਿੱਚ ਪ੍ਰੋਬਲਮ ਆ ਗਈ ਹੈ? ਥਾਇਰਾਇਡ ਗਲੈਂਡ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ ਉਹਦੇ ਲੱਛਣਾਂ ਤੋਂ ਕਿਵੇਂ ਪਤਾ ਲੱਗਦਾ, ਉਹਦੇ ਲੱਛਣ ਕੀ ਨੇ?
ਉਹਦੇ ਲੱਛਣ ਨੇ ਜੀ, ਜੇਕਰ ਕਿਸੇ ਨੂੰ ਹਾਈਪੋਥਾਇਰਾਇਡਿਜ਼ਮ ਆ, ਮੰਨ ਲਓ ਹਾਈਪੋਥਾਇਰਾਇਡਿਜ਼ਮ ਹੈ, ਤਾਂ ਉਹ ਉਹਦਾ ਸਰੀਰ ਮੋਟਾ ਹੋਣ ਲੱਗ ਜਾਏਗਾ, ਕਿਉਂਕਿ ਉਹਨਾਂ ਖਾਣੇ ਨੇ ਐਨਰਜੀ ਦੇ ਵਿੱਚ ਕਨਵਰਟ ਹੋ ਨਹੀਂ ਪਾਇਆ, ਉਹ ਅੰਦਰ ਡਿਪੋਜ਼ਿਟ ਹੋਣ ਲੱਗ ਗਿਆ। ਜਿਹੜਾ ਮਿੱਠਾ ਹੈ ਤੇ ਉਹ ਫੈਟ ਹੈ, ਉਹ ਬਾਡੀ ਦੇ ਵਿੱਚ ਜਿਹੜਾ ਉਹ ਡਿਪੋਜ਼ਿਟ ਹੋਣ ਲੱਗ ਗਿਆ, ਸਰੀਰ ਜਿਹੜਾ ਉਹ ਥੁਲਥਲਾ ਹੋਣ ਲੱਗ ਜਾਂਦਾ। ਆ ਡੌਲਿਆਂ ਦੇ ਨੀਚੇ ਜਿਹੜਾ ਮਾਸ ਹੈ ਉਹ ਲਟਕਣਾ ਸ਼ੁਰੂ ਹੋ ਜਾਂਦਾ, ਇੱਥੇ ਇਹ ਲਟਕਣਾ ਸ਼ੁਰੂ ਹੋ ਜਾਂਦਾ, ਸਰੀਰ ਜਿਹੜਾ ਉਹ ਚੌਰਸ ਟਾਈਪ ਹੋ ਜਾਂਦਾ। ਜੇ ਲੱਤਾਂ, ਬਾਹਾਂ, ਗਰਦਨ ਤੇ ਇਹ ਅੱਡ ਕਰ ਦਿੱਤਾ ਜਾਵੇ ਤਾਂ ਸਰੀਰ ਉਹਦਾ ਚੌਰਸ ਹੋਏਗਾ, ਜਿਹੜਾ ਧੜ ਹੋਏਗਾ ਉਹ ਚੌਰਸ ਹੋਏਗਾ, ਚੌਰਸ ਤਾਂ ਉਹ ਥਾਇਰਾਇਡ ਬਾਡੀ ਕਹਾਉਂਦਾ। ਤੇ ਉਹਦੇ ਜਿਹੜਾ ਉਹਨੂੰ ਟੈਨਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਰਹੇਗੀ, ਡਿਪਰੈਸ਼ਨ 'ਚ ਰਹੇਗਾ, ਵਾਲ ਝੜਨਗੇ ਉਹਦੇ, ਠੀਕ ਹੈ ਜੀ। ਅੱਗੇ ਚੱਲ ਕੇ ਉਹ ਵਹਿਮ ਕਰਨ ਲੱਗ ਜਾਂਦਾ, ਓ ਸੀ ਡੀ ਦੀਆਂ ਪ੍ਰੋਬਲਮਾਂ ਵੀ ਆਉਣ ਲੱਗ ਜਾਂਦੀਆਂ ਨੇ। ਫਿਰ ਉਹਨੂੰ ਮਾਸਿਕ ਚੱਕਰ ਜਿਹੜਾ ਉਹਦਾ ਗੜਬੜ ਹੋਇਆ ਪਿਆ ਹੋਏਗਾ, ਜਾਂ ਫਿਰ ਉਹਨੂੰ ਪੀਰੀਅਡ ਵੱਧ ਆਉਣਗੇ ਜਾਂ ਘੱਟ ਆਉਣਗੇ, ਜਾਂ ਉਹਨੂੰ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਆਉਣਗੇ ਨਹੀਂ, ਜੇ ਆਉਣਗੇ ਤਾਂ ਇੱਕ ਉਹਦੇ ਬੰਦ ਨਹੀਂ ਹੋਣਗੇ, ਜੇ ਕਈਆਂ ਨੂੰ ਆਉਣਗੇ ਤਾਂ ਥੋੜ੍ਹੇ ਜਿਹੇ ਆ ਕੇ ਬੰਦ ਹੋ ਜਾਣਗੇ, ਸਪੋਟਿੰਗ ਹੋ ਕੇ ਬੰਦ ਹੋ ਜਾਏਗੀ। ਤੇ ਕੁੜੀਆਂ ਜਿਹੜੀਆਂ ਜੇ ਉਹਨਾਂ ਦੇ ਗੜਬੜ ਹੋਇਆ ਵਾ ਤਾਂ ਉਹਨਾਂ ਦੇ ਇੱਥੋਂ ਵਾਲ ਜਿਹੜੇ ਨੇ ਅਨਵਾਂਟਡ ਬਾਡੀ ਦੇ ਉੱਤੇ ਜਿਹੜੇ ਉਹ ਵਾਲ ਆਉਣੇ ਸ਼ੁਰੂ ਹੋ ਜਾਂਦੇ, ਪੀ ਸੀ ਓ ਡੀ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਇੱਥੋਂ ਜਿਹੜੇ ਨੇ ਉਹ ਕੰਨਾਂ ਤੋਂ ਹੇਠਾਂ ਗੱਲਾਂ ਵਾਲੇ ਪਾਸੇ ਨੂੰ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ, ਇਹ ਇਹਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ ਗਈ। ਫਿਰ ਇਸ ਤੋਂ ਇਲਾਵਾ ਬਾਡੀ ਜਿਹੜੀ ਆ ਉਹ ਥੱਕੀ ਥੱਕੀ ਰਹਿੰਦੀ ਹੈ, ਇੱਥੇ ਬਹਿ ਜਾ ਉੱਥੇ ਬਹਿ ਜਾ, ਸਰੀਰ 'ਚ ਜਾਨ ਨਹੀਂ ਹੈਗੀ, ਖਾਂਦੇ ਆਪਾਂ ਹਾਂ ਪਰ ਅੰਦਰ ਲੱਗਦਾ ਕੁਛ ਹੈ ਨਹੀਂ। ਉਹ ਜਿਹੜਾ ਹਾਈਪੋਥਾਇਰਾਇਡਿਜ਼ਮ ਵਾਲਾ ਉਹਨੂੰ ਜਿਹੜਾ ਉਹ ਕਬਜ਼ ਰਹੇਗੀ, ਜਿਹੜਾ ਹਾਈਪਰਥਾਇਰਾਇਡਿਜ਼ਮ ਵਾਲਾ ਉਹਨੂੰ ਜਿਹੜੀ ਉਹ ਲੂਜ਼ ਮੋਸ਼ਨ ਲੱਗਣਗੇ, ਜਿਹੜਾ ਹਾਈਪੋਥਾਇਰਾਇਡਿਜ਼ਮ ਵਾਲਾ ਉਹਨੂੰ ਠੰਡ ਲੱਗੇਗੀ, ਜਿਹੜਾ ਹਾਈਪਰਥਾਇਰਾਇਡਿਜ਼ਮ ਵਾਲਾ ਉਹਨੂੰ ਗਰਮੀ ਲੱਗੇਗੀ। ਤੇ ਇਹ ਉਹ ਜਿਹੜਾ ਹਾਈਪੋਥਾਇਰਾਇਡਿਜ਼ਮ ਵਾਲਾ ਉਹ ਮੋਟਾ ਹੋਏਗਾ, ਜਿਹੜੀ ਹਾਈਪਰਥਾਇਰਾਇਡਿਜ਼ਮ ਵਾਲਾ ਉਹ ਪਤਲਾ ਹੋਏਗਾ, ਉਹਦੇ ਉਹ ਬਿਲਕੁਲ ਭਾਰ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਇਹ ਕੁਝ ਲੱਛਣ ਨੇ। ਬੱਚੇ ਜਿਹੜੇ ਬੱਚਿਆਂ ਦਾ ਜਿਹੜਾ ਮਾਨਸਿਕ ਵਿਕਾਸ ਜਿਹੜਾ ਉਹ ਹੋ ਨਹੀਂ ਪਾਏਗਾ, ਬੱਚੇ ਜਿਹੜੇ ਮੰਦਬੁੱਧੀ ਹੋਣ ਲੱਗ ਜਾਂਦੇ ਨੇ, ਹੱਡੀਆਂ ਉਹਨਾਂ ਦੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਇਹ ਕੁਝ ਲੱਛਣ ਨੇ ਜਿਹੜੇ ਕਿ ਦੇਖ ਕੇ ਆਪਾਂ ਦੱਸ ਸਕਦੇ ਹਾਂ ਕਿ ਇਹਨੂੰ ਥਾਇਰਾਇਡ ਦੀ ਪ੍ਰੋਬਲਮ ਹੈ।
ਬਿਲਕੁਲ ਸਰ, ਬਿਲਕੁਲ। ਤੁਸੀਂ ਤੁਸੀਂ ਦੱਸਿਆ ਵੀ ਕੱਲੇ ਗਲੈਂਡ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਥਾਇਰਾਇਡ ਗਲੈਂਡ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੇ ਉਸ ਤੋਂ ਬਾਅਦ ਇੱਕ ਨਹੀਂ ਬਹੁਤ ਬਿਮਾਰੀਆਂ ਨੇ ਜਿਹੜਾ ਸਰੀਰ ਆਪਣੇ ਵਿੱਚ ਜਜ਼ਬ ਕਰ ਲੈਂਦਾ, ਭਾਵ ਕਿ ਸਰੀਰ ਬਿਮਾਰੀਆਂ ਦੇ ਵਿੱਚ ਘਿਰਨਾ ਸ਼ੁਰੂ ਕਰ ਲੈਂਦਾ। ਹੁਣ ਜੇਕਰ ਕਿਸੇ ਵਿਅਕਤੀ ਦੇ, ਕਿਸੇ ਔਰਤ, ਕਿਸੇ ਮਰਦ ਦੇ ਗਲੈਂਡ ਦੇ ਵਿੱਚ ਇਹ ਪ੍ਰੋਬਲਮ ਆ ਗਈ, ਜਾਂ ਆਪਾਂ ਆਮ ਭਾਸ਼ਾ 'ਚ ਕਹਿੰਦੇ ਉਹਨੂੰ ਥਾਇਰਾਇਡ ਹੋ ਗਿਆ, ਤਾਂ ਇਹਦੇ ਇਲਾਜ ਕੀ ਨੇ ਫਿਰ?
ਜੀ।
ਇਹਦਾ ਇਲਾਜ ਕਿਵੇਂ ਕੀਤਾ ਜਾ ਸਕਦਾਗਾ? ਕੋਈ ਘਰੇਲੂ ਉਪਾਅ ਦੇ ਨਾਲ ਇਲਾਜ ਕੀਤਾ ਜਾ ਸਕਦਾ, ਡਾਕਟਰ ਦੀ ਸਹਾਇਤਾ ਹੀ ਲੈਣੀ ਪੈਂਦੀ ਹੈ ਜਾਂ?
ਦੇਖੋ, ਇਲਾਜ ਜਿਹੜੇ ਹੈਗੇ ਨੇ ਵੈਸੇ ਤਾਂ ਜ਼ਿਆਦਾਤਰ ਜਿਹੜੇ ਜਦੋਂ ਕੋਈ ਗੰਭੀਰ ਸਮੱਸਿਆ ਹੈਗੀ ਆ, ਰਿਪੋਰਟਾਂ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਦੀ ਰਿਪੋਰਟ ਦੇ ਵਿੱਚ ਉਹਨੂੰ ਕਿੰਨੀ ਕੁ ਸਮੱਸਿਆ, T three T T four ਜਿਹੜੇ ਉਹਦੇ ਕਿਸ ਪੋਜੀਸ਼ਨ 'ਚ ਨੇ, ਟੀ ਐਸ ਐਚ ਉਹਦਾ ਘੱਟ ਰਿਹਾ, ਵੱਧ ਰਿਹਾ, ਮੋਟਾ ਹੋ ਰਿਹਾ, ਉਹ ਪਤਲਾ ਹੋ ਰਿਹਾ, ਉਹਦੇ ਲੱਛਣ ਦੇਖ ਕੇ ਉਸ ਨੂੰ ਜਿਹੜਾ ਉਹ ਦੱਸਿਆ ਜਾ ਸਕਦਾ। ਲੇਕਿਨ ਜ਼ਿਆਦਾਤਰ ਜਿਹੜਾ ਇਹ ਥਾਇਰਾਇਡ ਹੈ ਉਹ ਹਾਈਪੋਥਾਇਰਾਇਡਿਜ਼ਮ ਹੁੰਦਾ, ਮੋਟਾ ਹੋਣ ਵਾਲਾ ਹੁੰਦਾ। ਜਾਂ ਵੈਸੇ ਤਾਂ ਇਹ ਪੰਜ ਤਰ੍ਹਾਂ ਦੇ ਹੁੰਦੇ ਨੇ, ਮੈਂ ਜੇ ਥੋੜ੍ਹੀ ਇਜਾਜ਼ਤ ਹੋਵੇ ਤਾਂ ਮੈਂ ਉਹ ਵੀ ਦੱਸ ਦਿੰਦਾ।
ਜੀ ਜੀ ਬਿਲਕੁਲ ਸਰ।
ਪੰਜ ਤਰ੍ਹਾਂ ਦਾ ਥਾਇਰਾਇਡ ਹੁੰਦਾ ਜੀ। ਨੰਬਰ ਇੱਕ ਤੇ ਆ ਗਿਆ ਹਾਈਪੋਥਾਇਰਾਇਡਿਜ਼ਮ, ਜਿਹਦੇ 'ਚ ਟੀ ਐਸ ਐਚ ਜਿਹੜੇ ਨੇ ਉਹ ਵਧਣ ਲੱਗ ਜਾਂਦੇ ਨੇ ਤੇ ਉਹਦੇ 'ਚ ਬੰਦਾ ਮੋਟਾ ਹੋਣਾ ਸ਼ੁਰੂ ਹੋ ਜਾਂਦਾ, ਅੰਦਰ ਐਨਰਜੀ ਰਹੇਗੀ ਨਹੀਂ, ਜਾਨ ਰਹੇਗੀ ਨਹੀਂ, ਪਰ ਉਹ ਬੰਦਾ ਦੇਖਣ ਨੂੰ ਜਿਹੜਾ ਉਹ ਭਾਰੀ ਲੱਗੇਗਾ, ਪਰ ਉਹ ਜਿਹੜਾ ਉਹ ਮੋਟਾ ਹੋਏਗਾ, ਪਰ ਅੰਦਰ ਕੁਝ ਹੋਏਗਾ ਨਹੀਂ ਉਹਦੇ। ਇੱਕ ਹੁੰਦਾ ਹਾਈਪਰਥਾਇਰਡਿਜ਼ਮ। ਹਾਈਪਰਥਾਇਰਡਿਜ਼ਮ ਜੇ ਬੰਦਾ ਸੁੱਕਿਆ ਜਿਹਾ ਹੋਏਗਾ, ਪਤਲਾ ਹੋਏਗਾ, ਜੋ ਖਾਏਗਾ ਉਹਦਾ ਉਹਦੇ ਅੰਦਰ ਤੁਰੰਤ ਹਜਮ ਹੋ ਜਾਏਗਾ ਤੇ ਬੰਦਾ ਜਿਹੜਾ ਉਹ ਸੁੱਕਿਆ ਰਹੇਗਾ, ਵੱਧ ਖਾਣ ਦੇ ਵਿੱਚ ਬਾਵਜੂਦ ਵੀ ਉਹਨੂੰ ਲੱਗੇਗਾ ਕੁਛ ਵੀ ਨਹੀਂ ਸਰੀਰ ਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਉਹਨੂੰ ਠੰਡ ਲੱਗੇ, ਗਰਮੀ ਲੱਗੇਗੀ, ਜਿਹੜਾ ਜਿਹੜਾ ਹਾਈਪਰਥਾਇਰਡਿਜ਼ਮ ਹੋਏਗਾ। ਜਿਹੜਾ ਹਾਈਪੋਥਾਇਰਡਿਜ਼ਮ ਵਾਲਾ ਹੋਏਗਾ ਉਹਨੂੰ ਠੰਡ ਲੱਗੇਗੀ ਜੇ ਉਹਨਾਂ ਦੇ ਵਿੱਚ ਗੜਬੜ ਹੋਈ ਵੀ ਹੈ ਤਾਂ। ਫਿਰ ਇਹ ਜਿਹੜੀਆਂ ਮਾਸਿਕ ਚੱਕਰ ਦੇ ਵਿੱਚ ਜਿਹੜੀ ਆ ਉਹ ਉਹਦੇ ਅੰਦਰ ਜਿਹੜਾ ਬਹੁਤ ਵੱਡੀ ਸਮੱਸਿਆ ਹੁੰਦੀ ਆ, ਇਹ ਇਹਦੇ ਵਿੱਚ ਜਿਹੜੇ ਕੁਝ ਜਿਹੜੇ ਇਹਨਾਂ ਦੇ ਹੈਗੇ ਨੇ। ਫਿਰ ਅੱਗੇ ਆ ਜਾਓ ਆਪਾਂ, ਨੰਬਰ ਆ ਗਿਆ ਇਹਨਾਂ ਦੇ ਵਿੱਚ ਆਟੋਇਮਿਊਨ ਡਿਸਆਰਡਰ ਜਿਹੜੇ ਨੇ ਜਿਹੜੇ ਹੁੰਦੇ ਨੇ। ਆਟੋਇਮਿਊਨ ਡਿਸਆਰਡਰ ਦੇ ਵਿੱਚ ਜੇਕਰ ਕਿਸੇ ਨੂੰ ਹਾਈ ਹਾਈਪਰਥਾਇਰਡਿਜ਼ਮ ਦਾ ਜਿਹੜਾ ਹੈਗਾ ਉਹ ਆਟੋਇਮਿਊਨ ਡਿਸਆਰਡਰ ਹੈ, ਤਾਂ ਉਹਦੇ ਵਿੱਚ ਉਸ ਨੂੰ ਜਿਹੜਾ ਉਹ ਪਤਲਾ ਹੋਏਗਾ, ਹਾਈਪਰਥਾਇਰਡਿਜ਼ਮ ਜਿਹੜਾ ਉਹਨੂੰ ਕਹਿੰਦੇ ਆਪਾਂ ਗ੍ਰੇਵਜ਼ ਡਿਜ਼ੀਜ਼। ਤੇ ਜਿਹੜਾ ਹਾਈਪੋਥਾਇਰਡਿਜ਼ਮ ਵਾਲਾ ਜਿਹਦੇ ਚ ਮੋਟਾ ਹੁੰਦਾ ਉਹਨੂੰ ਆਪਾਂ ਕਹਿੰਦੇ ਆ ਹੈਸ਼ੀਮੋਟੋ, ਉਹ ਅੱਗੇ ਉਸ ਦੀ ਅੱਗੇ ਅੱਗੇ ਜਿਹੜੀ ਪੋਜੀਸ਼ਨ ਆ ਜਾਂਦੀ ਹੈ। ਫਿਰ ਇੱਕ ਗੋਇਟਰ ਹੁੰਦਾ ਜਿਹੜਾ ਕਿ ਗੇਂਗਾ ਰੋਗ ਜਿਹਨੂੰ ਕਹਿੰਦੇ ਆ, ਇੱਥੇ ਇਹਦਾ ਗਲਾ ਐਡਾ ਬੜਾ ਹੋ ਜਾਂਦਾ। ਇਹ ਪੰਜ ਤਰ੍ਹਾਂ ਦਾ ਜਿਹੜਾ ਹਰ ਜਿਹੜਾ ਥਾਇਰਾਇਡ ਹੈ ਇਹ ਹੁੰਦਾ ਹੈਗਾ, ਤੇ ਇਹ ਪੰਜਾਂ ਤਰ੍ਹਾਂ ਦੇ ਵਿੱਚ ਜਿਹੜਾ ਉਹ ਅੱਡ-ਅੱਡ ਤਰ੍ਹਾਂ ਦੇ ਜਿਹੜੇ ਬੰਦੇ ਦੇ ਅੰਦਰ ਲੱਛਣ ਹੁੰਦੇ ਨੇ, ਅੱਡ-ਅੱਡ ਤਰ੍ਹਾਂ ਦੇ ਵਿੱਚ ਬੰਦੇ ਦੇ ਅੰਦਰ ਜਿਹੜਾ ਉਹ ਅੰਦਰ ਸਮੱਸਿਆਵਾਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇ।
ਸਰ, ਆਪਾਂ ਇਲਾਜ ਦੀ ਗੱਲ ਕਰ ਰਹੇ ਸੀ, ਮੰਨ ਲਓ ਤੁਹਾਡੇ ਇਹ ਤੁਸੀਂ ਲੱਛਣ ਦੱਸਦੇ ਨੇ, ਉਹਨਾਂ ਦੀਆਂ ਕਿਸਮਾਂ ਦੱਸਦੇ ਨੇ, ਇਲਾਜ ਕਿਵੇਂ ਕੀਤਾ ਜਾ ਸਕਦਾ ਆਪਾਂ ਥਾਇਰਾਇਡ?
ਹਾਂ, ਇਲਾਜ ਦੇ ਵਿੱਚ ਜਿਹੜਾ ਜੇਕਰ ਅੰਦਰ ਆਪਾਂ ਨੇ ਅੰਦਰ ਸਲੇਨੀਅਮ ਦੀ ਘਾਟ ਹੋ ਗਈ, ਆਇਓਡੀਨ ਦੀ ਘਾਟ ਹੋ ਗਈ, ਜੇਕਰ ਆਪਾਂ selenium, iodine, zinc, vitamin B twelve, vitamin D, ਠੀਕ ਹੈ ਜੀ, ਇਹ ਇਹ ਕੁਝ ਪੰਜ ਛੇ ਚੀਜ਼ਾਂ ਜਿਹੜੀਆਂ ਨੇ ਜੇ ਅੰਦਰ ਗੜਬੜ ਹੋ ਜਾਣ ਤਾਂ ਆਪਾਂ ਨੂੰ ਜਿਹੜਾ ਉਹ ਜਿਹੜਾ ਥਾਇਰਾਇਡ ਦੀ ਸਮੱਸਿਆ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ। ਪਿਚੂਟਰੀ ਗਲੈਂਡ ਆਪਣੇ ਦਿਮਾਗ ਦੇ ਵਿੱਚ ਹੁੰਦਾ, ਉੱਥੋਂ ਗੜਬੜੀ ਸ਼ੁਰੂ ਹੁੰਦੀ ਹੈ, ਟੀ ਐਸ ਐਚ ਗੜਬੜ ਹੁੰਦਾ ਤੇ ਆਪਣੇ ਥਾਇਰਾਇਡ ਜਿਹੜਾ ਉਹਦੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ, ਤੇ ਆਪਾਂ ਇਲਾਜ ਕਿਵੇਂ ਕੀਤਾ ਜਾ ਸਕਦਾ ਇਹਦਾ?
ਹਾਂ, ਇਲਾਜ ਦੇ ਵਿੱਚ ਆ ਗਿਆ ਜੀ, ਇੱਕ ਤਾਂ ਆ ਗਿਆ ਅਸ਼ਵਗੰਧਾ, ਨੰਬਰ ਦੋ ਦੇ ਉੱਤੇ ਆ ਗਈ ਜਿਹੜੀ ਆ ਕਚਨਾਰ ਗੂਗਲ, ਜਿਹੜੀ ਹੈ ਇੱਕ ਬੜਾ ਵੱਡਾ ਰੋਲ ਇਹਦੇ ਵਿੱਚ ਅਦਾ ਕਰਦੀ ਹੈਗੀ ਆ, ਕਚਨਾਰ ਗੂਗਲ ਆ ਗਈ, ਸਲੇਨੀਅਮ ਆ ਗਿਆ, ਪੰਪਕਿਨ ਸੀਡਸ ਜਿਹੜੇ ਹੁੰਦੇ ਨੇ ਜਿਵੇਂ ਕੱਦੂ ਦੇ ਬੀਜ ਆ ਗਏ, ਕੱਦੂ ਦੇ ਬੀਜ ਜਿਹੜੇ ਨੇ ਉਹ ਤੁਸੀਂ ਯੂਜ਼ ਕਰ ਸਕਦੇ ਹੋ ਜਿਹੜੇ ਉਹ ਜ਼ਿੰਕ ਜ਼ਿੰਕ ਦੇ ਤੌਰ ਦੇ ਉੱਤੇ, ਠੀਕ ਹੈ ਜੀ, ਜ਼ਿੰਕ ਆ ਗਿਆ ਉਹਦੇ ਵਿੱਚ, ਸਲੇਨੀਅਮ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ।
ਜੀ
ਤੁਸੀਂ ਇਸ ਤੋਂ ਇਲਾਵਾ ਜਿਹੜਾ ਉਹ ਥਾਇਰਾਇਡ ਵਾਲੇ ਜਿਹੜੇ ਰੋਗੀ ਹੈਗੇ ਨੇ ਉਹਨਾਂ ਨੂੰ ਖਾਣੇ ਨੂੰ ਐਨਰਜੀ 'ਚ ਕਨਵਰਟ ਕਰਾਉਣ ਲਈ ਆਪਾਂ ਨੂੰ ਕੁਝ ਚੀਜ਼ਾਂ ਐਸੀਆਂ ਜਿਹੜੀਆਂ ਨੇ ਉਹਨਾਂ ਤੋਂ ਬਚਣਾ ਹੋਏਗਾ, ਜਿਹੜਾ ਕਿ ਜਿਵੇਂ ਕਿ ਮਿੱਠੇ ਹੈਗੇ ਨੇ, ਉਹ ਮਿੱਠਾ ਜਿਹੜਾ ਆਪਣਾ ਇੱਕ ਬੜਾ ਵੱਡਾ ਰੋਲ ਹੁੰਦਾ, ਮਿੱਠਾ ਆਪਾਂ ਨੂੰ ਬੰਦ ਕਰਨਾ ਪਏਗਾ। ਜਿੰਨਾ ਆਪਾਂ ਮਿੱਠਾ ਬੰਦ ਕਰਾਂਗੇ ਉਨਾ ਆਪਾਂ ਨੂੰ ਥਾਇਰਾਇਡ ਦੇ ਵਿੱਚ ਫਾਇਦਾ ਹੋਏਗਾ। ਇਹਦੇ 'ਚ ਇਲਾਜ ਨਾਲੋਂ ਪਰਹੇਜ਼ ਜਿਹੜਾ ਇੱਕ ਬੜਾ ਵੱਡਾ ਜਿਹੜਾ ਰੋਲ ਅਦਾ ਕਰਦਾ ਹੈਗਾ।
ਜੀ ਸਰ, ਪਰਹੇਜ਼ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਇਲਾਜ ਨਾਲੋਂ ਪਰਹੇਜ਼ ਚੰਗਾ। ਇਲਾਜ ਦੀ ਤੁਸੀਂ ਜੜੀ ਬੂਟਿਆਂ ਦੀ ਗੱਲ ਕੀਤੀ ਆ, ਕਿ ਜੜੀ ਬੂਟਿਆਂ ਤੋਂ ਇਲਾਵਾ ਜਾਂ ਐਲੋਪੈਥੀ ਦੇ ਵਿੱਚ ਵੀ ਕੁਝ ਮੈਡੀਸਿਨਸ ਹੈਗੇ ਨੇ ਇਹਦੇ ਲਈ?
ਐਲੋਪੈਥੀ ਦੇ ਵਿੱਚ ਮੈਂ ਕੁਝ ਜ਼ਿਆਦਾ ਇਹਦੇ ਵਿੱਚ ਮੈਂ ਨਹੀਂ ਦੱਸ ਪਾਵਾਂਗਾ, ਕਿਉਂਕਿ ਐਲੋਪੈਥੀ ਕੁਝ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਵੀ ਜਿਹੜੀਆਂ ਤੁਸੀਂ ਉਹਦੇ 'ਚ ਡਾਇਰੈਕਟ ਨਹੀਂ ਬੋਲ ਪਾਉਂਦੇ, ਕਿਉਂਕਿ ਜੜੀਆਂ ਬੂਟੀਆਂ ਇੱਕ ਕੁਦਰਤ ਦੀਆਂ ਹੈਗੀਆਂ ਨੇ, ਉਹਦੇ ਵੱਲੋਂ ਆਪਾਂ ਦੱਸੀ ਜਾ ਸਕਦੀ। ਇੱਕ ਚੀਜ਼ ਮੈਂ ਹੋਰ ਦੱਸ ਸਕਦਾ, ਇੱਕ ਸੀ ਕੈਲਪ ਆਉਂਦਾ, ਸੀ ਕੈਲਪ, S E A K E L P ਕੀ ਕੈਲਪ, ਸੀ ਕੈਲਪ। ਉਹ ਸਮੁੰਦਰੀ ਵੀਡ ਹੁੰਦੀ ਹੈ, ਇੱਕ ਖਰ ਖੱਬਲ ਹੁੰਦੀ ਹੈ ਜਿਹਨੂੰ ਖਰਪਰਵਾ ਖਰਪਤਵਾਰ ਕਹਿੰਦੇ ਆ ਹਿੰਦੀ ਦੇ ਵਿੱਚ, ਸਮੁੰਦਰੀ ਖੱਬਲ ਹੁੰਦੀ ਹੈ। ਉਹਦੇ ਤੋਂ ਉਹਦੇ ਅੰਦਰ ਆਇਓਡੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਉਹਦੇ ਕੈਪਸੂਲ ਵੀ ਮਾਰਕੀਟ 'ਚ ਮਿਲਦੇ ਨੇ, ਉਹ ਤੁਸੀਂ ਲੈ ਕੇ ਉਹਦੇ ਤੋਂ ਯੂਜ਼ ਕਰ ਸਕਦੇ ਹੋ। ਉਹ ਆਪਣੇ ਆਪ ਦੇ ਵਿੱਚ ਜਿਹੜਾ ਉਹਦੇ 'ਚ ਸਲੇਨੀਅਮ ਵੀ ਹੁੰਦਾ, ਉਹਦੇ ਵਿੱਚ ਤੁਹਾਨੂੰ ਆਇਓਡੀਨ ਵੀ ਮਿਲ ਜਾਏਗਾ ਤੇ ਉਹ ਆਪਣੇ ਆਪ ਦੇ ਵਿੱਚ ਬਹੁਤ ਫਾਇਦੇਮੰਦ ਹੁੰਦਾ। ਕਚਨਾਰ ਗੂਗਲ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਜਿਹੜੀ ਆ ਉਹ ਮੰਨੀ ਜਾਂਦੀ ਹੈ। ਇਹ ਤੁਸੀਂ ਲੈ ਸਕਦੇ ਹੋ ਤੇ ਇਹਦੇ ਨਾਲ ਜਿਹੜਾ ਤੁਹਾਨੂੰ ਬੈਨੀਫਿਟ ਹੋਏਗਾ। ਪਰ ਐਲੋਪੈਥਿਕ ਦਵਾਈਆਂ ਦੇ ਵਿੱਚ ਜਿਹੜਾ ਉਹ ਆਪਾਂ ਬਹੁਤਾ ਜਿਹੜਾ ਮੈਂ ਤੁਹਾਨੂੰ ਵਿਸਥਾਰ ਨਹੀਂ ਦੱਸ ਪਾਵਾਂਗਾ।
ਜੀ ਸਰ, ਤੁਸੀਂ ਪਰਹੇਜ਼ ਦੀ ਗੱਲ ਕੀਤੀ ਹੈ ਤੇ ਸਾਡੇ ਸਿਆਣੇ ਵੀ ਕਹਿੰਦੇ ਨੇ ਭਾਈ ਲਿਹਾਜ਼ ਨਾਲੋਂ ਪਰਹੇਜ਼ ਚੰਗਾ ਹੈ। ਜੇਕਰ ਕਿਸੇ ਵਿਅਕਤੀ ਨੂੰ ਇਹ ਥਾਇਰਾਇਡ ਦੀ ਪ੍ਰੋਬਲਮ ਆ ਗਈ ਹੈ, ਉਹਦੇ ਥਾਇਰਾਇਡ ਗਲੈਂਡ ਦੇ ਵਿੱਚ ਪ੍ਰੋਬਲਮ ਆ ਗਈ ਹੈ, ਤਾਂ ਉਹਨੂੰ ਕਿਹੜੇ-ਕਿਹੜੇ ਚੀਜ਼ਾਂ ਤੋਂ ਪਰਹੇਜ਼ ਰੱਖਣਾ ਚਾਹੀਦਾ ਵੀ ਇੱਕ ਤਾਂ ਉਹ ਬੜੀ ਜਲਦੀ ਰਿਕਵਰ ਹੋ ਜਾਵੇ ਤੇ ਦੂਸਰਾ ਫਿਊਚਰ ਦੇ ਵਿੱਚ ਉਹਨੂੰ ਇਹ ਪ੍ਰੋਬਲਮ ਦੁਬਾਰਾ ਨਾ ਆਵੇ? ਕਿਹੜੇ-ਕਿਹੜੇ ਚੀਜ਼ਾਂ ਤੋਂ ਪਰਹੇਜ਼ ਆ ਜਿਹੜਾ ਉਹ ਕਰਨਾ ਚਾਹੀਦਾ?
ਦੇਖੋ ਜੀ, ਸਭ ਤੋਂ ਵੱਡਾ ਦੁਸ਼ਮਣ ਹੈਗਾ ਜਿਹੜਾ ਸਰੀਰ ਦਾ ਹੈਗਾ, ਉਹ ਹੈਗਾ ਮਿੱਠਾ। ਮਿੱਠਾ ਉਹ ਆਪਣੇ ਸਰੀਰ ਦੇ ਵਿੱਚ ਜਾ ਕੇ ਅੰਦਰ ਦੇ ਸਾਰੇ ਸਿਸਟਮ ਨੂੰ ਜਿਹੜਾ ਉਹ ਜਾਮ ਕਰ ਦਿੰਦਾ। ਮਿੱਠਾ ਪੰਜ ਤਰ੍ਹਾਂ ਦਾ, ਜਿਵੇਂ ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ, ਜਿਹੜਾ ਉਹ ਕਾਰਬੋਹਾਈਡਰੇਟ ਦੇ ਵਿੱਚੋਂ ਬਣਦਾ ਆਪਾਂ ਨੂੰ ਗਲੂਕੋਜ਼, ਆਪਾਂ ਦੁੱਧ ਤੋਂ ਬਣਦਾ ਲੈਕਟੋਜ਼, ਚੀਨੀ ਤੋਂ ਬਣਦਾ ਫਰਕਟੋਜ਼ ਸੁਕਰੋਜ਼, ਫਰੂਟ ਤੋਂ ਬਣਦਾ ਫਰਕਟੋਜ਼ ਤੇ ਜਿਹੜਾ ਜ਼ਿਆਦਾ ਆਪਾਂ ਖਾ ਜਾਂਦੇ ਹਾਂ ਪ੍ਰੋਟੀਨ, ਉਹ ਤੋਂ ਬਣਦਾ ਗਲਾਈਕੋਜਨ ਜਾਂ ਗਲੂਕਾਗਨ। ਇਹ ਪੰਜੋ ਤਰ੍ਹਾਂ ਦਾ ਮਿੱਠਾ ਜਿਹੜਾ ਆਪਾਂ ਨੂੰ ਕੰਟਰੋਲ ਕਰਨਾ ਪਏਗਾ। ਚੀਨੀ ਬੰਦ ਕਰਨੀ ਪਏਗੀ, ਜਿਹੜਾ ਕਣਕ ਤੇ ਚੌਲ ਆਪਾਂ ਨੂੰ ਬੰਦ ਕਰਨੇ ਪੈਣਗੇ। ਇਸ ਤੋਂ ਇਲਾਵਾ ਜਿਹੜਾ ਆਪਾਂ ਨੂੰ ਦੁੱਧ ਜਿਹੜਾ ਉਹ ਬੰਦ ਕਰਨਾ ਪਏਗਾ, ਜਿਹੜਾ ਚਿੱਟਾ ਨਮਕ ਆਪਾਂ ਨੂੰ ਬੰਦ ਕਰਨਾ ਪਏਗਾ। ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ, ਬਾਜ਼ਾਰੀ ਖਾਣੇ ਜਿਹੜੇ ਨੇ ਉਹ ਟੋਟਲੀ ਬੰਦ ਕਰਨੇ ਪੈਣਗੇ। ਜੰਕ ਫੂਡ ਆਪਣੇ ਲਈ ਜ਼ਹਿਰ ਹੈਗਾ, ਡੱਬਾ ਬੰਦ ਜਿਹੜੇ ਪੈਕਟ ਬੰਦ ਜਿਹੜੇ ਫੂਡ ਨੇ ਆਪਣੇ ਲਈ ਜ਼ਹਿਰ ਹੈ, ਮੈਦਾ ਆਪਣੇ ਲਈ ਜ਼ਹਿਰ ਹੈ। ਹਾਂਜੀ, ਇਸ ਤੋਂ ਇਲਾਵਾ ਅਜੀਨੋਮੋਟੋ ਪਾਈ ਹੁੰਦੀ ਹੈ ਜਿਹਨਾਂ ਖਾਣਾ ਖਾਣਿਆਂ ਦੇ ਵਿੱਚ, ਉਹ ਆਪਣੇ ਲਈ ਜ਼ਹਿਰ ਹੈ। ਬੇਕਰੀ ਪ੍ਰੋਡਕਟ ਜਿਹੜੇ ਨੇ ਉਹ ਸਾਰੇ ਦੇ ਸਾਰੇ ਸੁੱਕੇ ਭੋਜਨ ਨੇ ਜਿਹੜੇ ਕਿ ਆਪਣੀ ਬਾਡੀ ਦਾ ਜਿਹੜਾ ਉਹ ਇਲੈਕਟ੍ਰੋਲਾਈਟ ਯੂਜ਼ ਕਰ ਲੈਂਦੇ ਨੇ, ਉਹ ਆਪਣੇ ਲਈ ਜ਼ਹਿਰ ਨੇ। ਬੇਕਰੀ ਪ੍ਰੋਡਕਟ ਆਪਾਂ ਨੇ ਨਹੀਂ ਲੈਣੇ। ਇਹ ਕੁਛ ਚੀਜ਼ ਲਈ ਕੁਛ ਸਮੇਂ ਲਈ ਆਪਾਂ ਨੂੰ ਇਹ ਬੰਦ ਕਰਨੇ ਪੈਣਗੇ। ਜਦੋਂ ਇਹ ਬੰਦ ਕਰੋਗੇ ਨਾ, ਤੁਹਾਨੂੰ ਜਿਹੜੇ ਨੇ ਉਹ ਬਾ ਕਮਾਲ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪਣੇ ਆਪ ਦੇਖੋਗੇ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਛੋਟੀ ਜਿਹੀ ਚੀਜ਼ ਬੰਦ ਕੀਤੀ ਤੇ ਤੁਹਾਡੇ ਸਰੀਰ ਦੇ ਵਿੱਚ ਕਿੱਡੇ ਵੱਡੇ ਬਦਲਾਅ ਆਉਣੇ ਸ਼ੁਰੂ ਹੋ ਗਏ। ਇਹ ਕੁਛ ਚੀਜ਼ਾਂ ਨੇ। ਬਾਕੀ ਕੁਛ ਜਿਹੜੇ ਕੰਬੀਨੇਸ਼ਨਸ ਜਿਹੜੀਆਂ ਨੇ ਉਹ ਸਾਡੇ ਕੋਲ ਵੀ ਜਿਹੜੀਆਂ ਉਸ ਚੀਜ਼ ਦੀਆਂ ਬਣਾ ਕੇ ਰੱਖੀਆਂ ਹੋਈਆਂ ਨੇ। ਉਹ ਜੇਕਰ ਤੁਸੀਂ ਸਾਡੇ ਨਾਲ ਸੰਬੰਧ ਸੰਪਰਕ ਕਰੋਗੇ ਤਾਂ ਅਸੀਂ ਤੁਹਾਨੂੰ ਉਹਦੇ ਬਾਰੇ ਤੁਹਾਨੂੰ ਪੂਰਾ ਇੱਕ ਡਾਈਟ ਚਾਰਟ ਬਣਾ ਕੇ ਦੇ ਦਾਂਗੇ ਜਿਹਦਾ ਕੋਈ ਚਾਰਜਿਸ ਨਹੀਂ ਹੈਗੇ, ਤੁਹਾਨੂੰ ਫੋਲੋ ਅਪ ਦਾਂਗੇ ਜਿਹਦੇ ਕੋਈ ਚਾਰਜਿਸ ਨਹੀਂ ਹੈਗੇ। ਕੁਛ ਸਪਲੀਮੈਂਟਸ ਹੋਣਗੇ ਜਿਹੜੇ ਆਯੁਰਵੇਦ ਬੇਸ ਹੋਣਗੇ, ਉਹ ਐਗਰੋ ਬੇਸ ਹੋਣਗੇ, ਉਹ ਤੁਹਾਨੂੰ ਨਾਲ ਲਗਾਏ ਜਾਣਗੇ ਤਾਂ ਕਿ ਤੁਹਾਡੀ ਜਿਹੜੀ ਬਾਡੀ ਹੈ ਉਹ ਤਿੰਨ ਤਰੀਕੇ ਦੇ ਨਾਲ ਹੀਲ ਹੋ ਸਕੇ। ਨੰਬਰ ਇੱਕ ਤਾਂ ਜਿਹੜੀ ਬਾਹਰੋਂ ਗੰਦਗੀ ਅੰਦਰ ਬਾਡੀ ਦੇ ਵਿੱਚ ਨਾ ਪਵੇ।
ਕਿਉਂਕਿ ਤੁਸੀਂ ਆਪਣੇ ਡਾਈਟ ਨੂੰ ਬਦਲ ਦਿੱਤਾ, ਖਾਣਾ ਤੁਸੀਂ ਉਹ ਉਹ ਨਹੀਂ ਖਾਧਾ ਜਿਹੜਾ ਤੁਹਾਡੀ ਬਾਡੀ ਦੇ ਵਿੱਚ ਗੰਦਗੀ ਪਾ ਰਿਹਾ ਸੀ। ਨੰਬਰ ਦੋ ਦੇ ਉੱਤੇ ਜਿਹੜੀ ਅੰਦਰ ਗੰਦਗੀ ਪਈ ਆ, ਉਸ ਨੂੰ ਆਪਾਂ ਨੇ ਡੀਟੌਕਸ ਕਰਨਾ, ਅੰਦਰੋਂ ਬਾਹਰ ਕੱਢਣਾ। ਨੰਬਰ ਤਿੰਨ ਦੇ ਉੱਤੇ ਜਿਹੜਾ ਅੰਦਰ ਡੈਫੀਸ਼ੈਂਸੀਜ਼ ਪੈਦਾ ਹੋ ਗਈਆਂ, ਅੰਦਰ ਘਾਟਾਂ ਪੈਦਾ ਹੋ ਗਈਆਂ, ਉਹਨੂੰ ਆਪਾਂ ਨੇ ਜਿਹੜੇ ਉਹ ਸਪਲੀਮੈਂਟਸ ਦੇ ਨਾਲ, ਫੂਡ ਸਪਲੀਮੈਂਟਸ ਦੇ ਨਾਲ ਅੰਦਰੋਂ ਪੂਰਾ ਕਰਨਾ। ਤੇ ਜਦੋਂ ਇਹ ਤਿੰਨੋਂ ਚੀਜ਼ਾਂ ਦੇ ਨਾਲ ਆਪਾਂ ਇਹ ਸਾਰੇ ਸਿਸਟਮ ਨੂੰ ਪੂਰਾ ਕਰ ਲੈਂਦੇ ਹਾਂ, ਤਾਂ ਫਿਰ ਕੋਈ ਕਾਰਨ ਨਹੀਂ ਰਹਿ ਜਾਂਦਾ ਕਿ ਤੁਹਾਡੀ ਇਹ ਸਮੱਸਿਆ ਜਿਹੜੀ ਉਹ ਹੱਲ ਨਾ ਹੋਵੇ। ਪਰ ਜੇਕਰ ਆਪਾਂ ਮਾਡਰਨ ਮੈਡੀਕਲ ਸਾਇੰਸ ਦੇ ਮੁਤਾਬਕ ਚੱਲੀਏ ਤਾਂ ਇਹ ਗੋਲੀ ਤੁਹਾਨੂੰ ਸਾਰੀ ਉਮਰ ਖਾਣੀ ਪੈਣੀ ਹੈ, ਇਹਦਾ ਕੋਈ ਇਲਾਜ ਨਹੀਂ। ਲੇਕਿਨ ਮੈਂ ਤੁਹਾਨੂੰ ਇਸ ਚੀਜ਼ ਬਾਰੇ ਸ਼ੋਰ ਹਾਂ ਕਿ ਤੁਸੀਂ ਜੇ ਇਸ ਇਹਨਾਂ ਇਸ ਦੇ ਮੁਤਾਬਕ ਚੱਲਦੇ ਹੋ ਤਾਂ ਆਪਾਂ ਥਾਇਰਾਇਡ ਨੂੰ ਵੀ ਰਿਵਰਸ ਕਰ ਸਕਦੇ ਹਾਂ।
ਬਿਲਕੁਲ ਸਰ। ਸੋ ਸਰ ਨੇ ਦੱਸਿਆ ਕਿ ਥਾਇਰਾਇਡ ਨੂੰ ਰਿਵਰਸ ਕੀਤਾ ਜਾ ਸਕਦਾ ਗਾ। ਤੋ ਜੇਕਰ ਕਿਸੇ ਸਾਡੀ ਭੈਣ ਨੂੰ, ਸਾਡੀ ਮਾਤਾ ਨੂੰ ਜਾਂ ਸਾਡੇ ਕਿਸੇ ਵੀਰ ਨੂੰ ਥਾਇਰਾਇਡ ਦੀ ਸਮੱਸਿਆ ਹੈ ਕਿ ਮੈਡੀਸਿਨ ਲੈ ਰਹੇ ਨੇ, ਤਾਂ ਇੱਕ ਵਾਰ ਕਰਕੇ ਇੱਕ ਵਾਰ ਤੁਸੀਂ ਸਾਡੇ ਕੋਚ ਸਾਹਿਬ ਨਾਲ ਬਿਲਕੁਲ ਕੰਟੈਕਟ ਕਰਿਓ ਤੇ ਉਹਨਾਂ ਦਾ ਰਾਏ ਮਸ਼ਵਰਾ ਜ਼ਰੂਰ ਲੈ ਲਿਓ। ਨੰਬਰ ਕੋਚ ਸਾਹਿਬ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਤੇ ਇੱਕ ਵਾਰ ਤੁਸੀਂ ਇਹਨਾਂ ਤੋਂ ਸਲਾਹ ਮਸ਼ਵਰਾ ਜ਼ਰੂਰ ਕਰਿਓ, ਕਿਉਂਕਿ ਇਹਨਾਂ ਨੇ ਦੱਸਿਆ ਵੀ ਕਈ ਘਰੇਲੂ ਚੀਜ਼ਾਂ ਦੇ ਨਾਲ, ਜੜੀ ਬੂਟਿਆਂ ਦੇ ਨਾਲ ਹੀ ਜਿਹੜਾ ਥਾਇਰਾਇਡ ਆ ਉਹਨੂੰ ਰਿਵਰਸ ਕੀਤਾ ਜਾ ਸਕਦਾ, ਕਿਉਂਕਿ ਥਾਇਰਾਇਡ ਖੁਦ ਇੱਕ ਬਿਮਾਰੀ ਨਾ ਹੋ ਕੇ ਬਹੁਤ ਬਿਮਾਰੀਆਂ ਦਾ ਘਰ ਹੈ। ਸੋ ਕੋਚ ਸਾਹਿਬ, ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਸੋ ਇਹ ਸਨ ਹੈਲਥ ਕੋਚ ਕੁਲਵੰਤ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਥਾਇਰਾਇਡ ਦੀ ਬਿਮਾਰੀ ਬਾਰੇ ਦੇ ਸੰਬੰਧ ਦੇ ਵਿੱਚ ਵਿਸਥਾਰ ਦੇ ਨਾਲ ਦੱਸਿਆ ਗਿਆ ਹੈ ਥਾਇਰਾਇਡ ਕੀ ਹੈ, ਕਿਵੇਂ ਹੁੰਦਾ ਹੈ, ਸਰੀਰ ਦੇ ਲਈ ਜ਼ਰੂਰੀ ਕਿੰਨਾ ਕੁ ਹੈ, ਇਹਦੇ ਇਲਾਜ ਕੀ ਨੇ, ਪਰਹੇਜ਼ ਕੀ ਨੇ, ਕਾਫੀ ਗੱਲਾਂ ਚਾਨਣਾ ਪਾਇਆ। ਤੇ ਫਿਰ ਵੀ ਜੇਕਰ ਮਨ ਦੇ ਵਿੱਚ ਸ਼ੰਕੇ ਹੋਣ ਤਾਂ ਨੰਬਰ ਕੋਚ ਸਾਹਿਬ ਦਾ ਚੱਲ ਰਿਹਾ, ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ। ਅਗਲੇ ਇੱਕ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਬਿਮਾਰੀ ਦੇ ਉੱਪਰ ਕੰਸਲਟ ਕਰਨ ਲਈ ਕੋਚ ਸਾਹਿਬ ਨੂੰ ਅਸੀਂ ਇਨਵਾਈਟ ਕਰਾਂਗੇ। ਜਦੋਂ ਤੱਕ ਅਸੀਂ ਅਗਲੇ ਪ੍ਰੋਗਰਾਮ ਵਿੱਚ ਸਰ ਤੋਂ ਕਿਸੇ ਹੋਰ ਬਿਮਾਰੀ ਬਾਰੇ ਜਾਣਕਾਰੀ ਲਈਏ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।